ਪੰਜ ਇਕੱਤੀ ਸੌ ਪੰਜ ਪੰਜ ਇਕੱਤੀ ਸੌ ਪੰਜ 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 ਹੈ ਪੰਤਾਲੀ ਜੀ, ਪੰਜਾਹ ਜੀ, ਪਚਵੰਜਾ, ਸੱਠ, ਪੈਂਹਠ, ਸੱਤਰ, ਪਚੱਤਰ, ਬੱਤੀ ਸੌ, ਬੱਤੀ ਸੌ, ਬੱਤੀ ਸੌ। ਹਾਂ ਮੁਕੇਸ਼, ਬੱਤੀ ਸੌ।
ਢੇਰੀ ਖੁੱਲ ਕੇ ਪੱਖਾ ਲੱਗੂਗਾ।
ਢੇਰੀ ਖੋਲ ਕੇ ਪੱਖਾ ਲਾ ਦਿੰਦੇ ਆ ਜੀ।
ਹਾਂ, ਪੰਜਾਹ ਪਾ ਦੇ ਜੇ।
ਪੰਜਾਹ ਜੀ, ਪਚਵੰਜਾ, ਤੇਤੀ ਸੌ ਪੰਜ ਜੀ, ਦਸ, ਪੰਦਰਾਂ, ਵੀਹ, ਪੱਚੀ, ਪੱਚੀ, ਤੀਹ, ਪੰਜਾਹ, ਪਚਵੰਜਾ, ਸੱਠ, ਸੱਠ, ਤੇਤੀ ਸੌ ਸੱਠ ਜੀ, ਪੈਂਹਠ, ਪੈਂਹਠ, ਸੱਤਰ, ਪਚੱਤਰ, ਅੱਸੀ, ਅੱਸੀ, ਅੱਸੀ,
ਪੰਜ ਕਰ ਨੂੰ। ਪੰਦਰਾਂ ਕਰ। ਪੱਚੀ ਕਰ। ਪੰਜਾਹ ਕਰ। ਸੱਠ ਕਰ। ਸੱਤਰ ਕਰ। ਅੱਸੀ। ਇਹਨਾਂ ਦਾ ਪਾਣੀ ਦਾ ਮਾਲ ਚੱਲਦਾ।
ਅੱਸੀ, ਅੱਸੀ। ਢੇਰੀ ਖੁੱਲੂਗੀ, ਪੱਖਾ ਵੀ ਲੱਗਣਾ ਜੇ। ਅੱਸੀ, ਅੱਸੀ, ਤੇਤੀ ਸੌ ਅੱਸੀ ਜੀ, ਪਚਾਸੀ,
ਤੇਰਾ ਤੂੰ ਪਾਣੀ ਦਾ ਮਾਲ ਚੱਲਦਾ ਵੀਰੇ? ਤੁਹਾਡੀ ਚੱਲ ਲਿਖਾ ਦੇ, ਉਹਨੂੰ ਲਿਖਾ ਦੇ।
ਪਚਾਸੀ ਜੀ, ਉਹ ਤੂੰ ਤਾਂ ਪਚਾਸੀ ਜੀ, ਨੱਬੇ, ਪਚਾਨਵੇਂ, ਚੌਂਤੀ ਸੌ,
ਨੱਬੇ ਰੁਪਏ ਕਰ, ਨੱਬੇ ਰੁਪਏ ਪੂਰੇ ਕਰ।
ਪੈ ਗਈ ਹੋਣੀ ਸੱਤ।
ਚੌਂਤੀ ਸੌ, ਚੌਂਤੀ ਸੌ, ਚੌਂਤੀ ਸੌ, ਪੰਜ ਜੀ,
ਦੁਕਾਨ ਤੇ ਜਾਓ ਆਪਣੇ। ਹਾਂ, ਉੱਨੀ ਤੱਕ ਤਾਂ ਪੈਪ।
ਦਸ ਰੁਪਏ,
ਦਸ, ਪੰਦਰਾਂ, ਵੀਹ, ਪੱਚੀ, ਤੀਹ, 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 ਪੈਂਤੀ, ਚਾਲੀ, ਪੰਤਾਲੀ, ਪੰਤਾਲੀ, ਚੌਂਤੀ ਸੌ ਪੰਤਾਲੀ ਜੀ, ਪੰਤਾਲੀ ਜੀ।
ਵੀਹ ਰੁਪਏ, ਤੀਹ ਰੁਪਏ, ਚਾਲੀ। ਉਹ ਠੀਕ ਭਾ,
ਹਾਂਜੀ, ਚੌਂਤੀ ਸੌ ਪੰਤਾਲੀ ਬੋਲਦਾ ਜੀ ਕੋਈ?
ਠੀਕ ਭਾ ਗਿਆ ਇਹਦਾ।